ਕਿਉਂ ਹੋਰ ਕਰ, ਹੋਰ ਬਾਈ ਠੀਕ ਹੈ?
ਕਿਵੇਂ ਆ? ਆਹ ਵਧੀਆ ਜਮਾ, ਤੂੰ ਦੱਸ ਕੀ ਹਾਲ ਦਾ ਹੁੰਦਾ?
ਹੋਰ ਮਾਗਰ, ਹੋਰ ਫਿਰ ਵਧੀਆ ਜਮਾ।
ਹੋਰ ਫਿਰ ਵਧੀਆ।
ਤੂੰ ਸੁਣਾ?
ਹੋਰ ਕੀ ਬਣਦਾ?
ਕੁਛ ਨਹੀਂ, ਵਿਹਲੇ ਹੁੰਦੇ ਆ ਯਾਰ, ਤੂੰ ਦੱਸ।
ਕਣਕ ਵੱਢ ਲਈ?
ਕਣਕ ਵੱਢ ਲਈ, ਵੱਢ ਕੇ ਵਿਹਲੇ ਹੋ ਗਏ।
ਹੋਰ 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 ਹੀ ਕਰਦਾ ਹੁੰਦਾ ਤੂੰ? ਚੱਲਣਾ ਮੇਰੇ ਨਾਲ ਬਾਹਰ ਯੂਕੇ।
ਕਿੱਥੇ, ਕਿਹੜੀ ਕੰਟਰੀ ਸੀ ਤੂੰ? ਯੂਕੇ ਸੀ? ਕਿਵੇਂ ਯਾਰ ਉਧਰ ਮਾਹੌਲ ਚਾਲ
ਮੈਂ ਪੂਰਾ ਸੈੱਟ ਆ ਮੈਂ, ਤੂੰ ਚੱਲ ਤਾਂ ਸਹੀ ਮੇਰੇ ਨਾਲ ਇੱਕ ਵਾਰ।
ਵਿੱਚ ਕਹਿੰਦਾ ਯਾਰ ਹੈ ਨਹੀਂ ਲੋਟ ਯਾਰ।
ਤੂੰ ਵੀ ਲੱਗਦਾ ਯਾਰ, ਤੂੰ ਤੇਰਾ ਘਰੇ ਰਹਿ ਕਰ ਆਪਦੇ ਬਾਪੂ ਨਾਲ।
ਘਰੇ ਤਾਂ ਕਰੀ ਸੀ ਯਾਰ।
ਆਹ ਤਿੰਨ ਚਾਰ ਕਿੱਲੇ ਦੇ ਲਵਰ ਕੀ ਕਰੇਗਾ ਤੂੰ?
ਉਹ ਤਾਂ ਗੱਲ ਤੇਰੀ ਠੀਕ ਆ ਜਮਾ।
ਹੈਂ, ਉਹ ਧੱਕੇ ਖਾਈ ਇੰਨਾ ਤੂੰ, ਮੇਰੇ ਨਾਲ ਚੱਲ, ਐਸ਼ ਕਰਾਂਗੇ ਮੌਜਾਂ ਤੇ।
ਉਹ ਤਾਂ ਗੱਲ
ਹੈਂ,
ਵਿਹਲੇ ਆ ਇੱਥੇ ਤਾਂ ਭਰਾਵਾ।
ਹੋਰ ਆਹ ਕਣਕ ਵੱਢ ਕੇ ਤੂੰ ਵਿਹਲਾ ਹੋ ਗਿਆ ਹੁਣ।
ਬਾਪੂ ਓਏ, ਤੈਨੂੰ ਗੁਰਦੁਆਰੇ ਕੋਲੇ ਲੱਭਿਆ ਨਾ, ਤੂੰ ਉੱਥੇ ਆ ਪਰਲੇ ਖੇਤ ਜਾਇਆ ਨਾ, ਤੂੰ ਉੱਥੇ ਮਿਲਿਆ ਮੈਨੂੰ।
ਓਏ ਆ ਜਾ, ਕੀ ਕੰਮ ਪੈ ਗਿਆ ਸ਼ੇਰਾ?
ਕੰਮ ਤਾਂ ਬਾਹਲਾ ਵੱਡਾ ਪੈ ਗਿਆ ਮੈਨੂੰ, ਤੇਰੇ ਤਾਂ ਹੀ ਗੱਲ ਕਰਨੀ ਸੀ।
ਕੀ ਹੋ ਗਿਆ ਦੱਸ? ਦੱਸ, ਆ ਜਾ ਫਿਰ, ਬਹਿ ਜਾ ਇੱਥੇ,
ਚੱਲ ਬਾਈ ਕੀ ਕਰਦੇ ਆ,
ਤੇ ਇੱਥੇ ਆ ਜਾ ਛਾਂ 'ਚ।
ਚੱਲ ਬਾਈ ਆ। ਮੈਂ ਤਾਂ ਬਾਹਰ ਦਾ ਕਹਿੰਦਾ ਸੀ ਤੈਨੂੰ, ਮੇਰਾ ਬਾਹਰ ਦਾ ਮੂੰਹ ਸਿਰ ਕਰਦੇ ਕੋਈ।
ਉਹ ਦੇਖ ਸ਼ੇਰਾ, ਬਾਹਰ ਦਾ ਮੂੰਹ ਸਿਰ ਕਿਹੜੇ ਲੋਟ ਕਰਦੀ ਏ ਤੇਰਾ? ਤਿੰਨ ਚਾਰ ਕਿੱਲੇ ਜ਼ਮੀਨ ਦੇ ਐ ਤੇ ਉਹ ਚੋਂ ਕਿੱਲਾ ਦੋ ਕਿੱਲੇ ਵੇਚਣੇ ਪੈਣਗੇ। ਤੂੰ ਆਪ ਹੀ ਹਿਸਾਬ ਲਾ ਲਾ ਪੁੱਤ, ਕਿਹੜੇ ਲੋਟ ਕਰਦੀ ਏ ਤੇਰਾ ਬਾਹਰ ਦਾ? ਤੈਨੂੰ ਹੁਣ ਨਵਾਂ ਮੋਟਰਸਾਈਕਲ ਕਿਸ਼ਤਾਂ ਤੇ ਕਢਾ ਕੇ ਦੇ ਕੇ ਹਟਿਆ, ਪਹਿਲਾਂ ਕੁੜੀ ਦਾ ਵਿਆਹ ਕਰਕੇ ਹਟਿਆ, ਪੈਸਾ ਕਿੱਥੋਂ ਬਣੂ ਇੰਨਾ?
ਉਹ ਤਾਂ ਹੋ ਜਾਣਗੇ, ਇੱਧਰੋਂ ਉੱਧਰੋਂ ਫੜ ਤੜ ਲਵਾਂਗੇ ਰਿਸ਼ਤੇਦਾਰਾਂ ਤੋਂ,
ਆੜਤੀਏ ਦਾ ਦੇਣਾ ਪਹਿਲਾਂ ਦਸ ਲੱਖ, ਕਿੱਥੋਂ ਫੜ ਲਾਂਗੇ ਇਧਰੋਂ ਉਧਰ ਹੀ?
ਲਾ ਦਾਂਗੇ ਕੋਈ ਨਾ ਉਹ ਵੀ।
ਪੁੱਤ ਲਾਹੇਗਾ ਕਾਹਦੇ ਨਾਲ? ਮੈਨੂੰ ਐ ਵੀ ਦੱਸ ਵੀ ਕਾਹਦੇ ਨਾਲ ਲਾਹੇਗਾ ਤੂੰ, ਜੇ ਨਾ ਤੇਰਾ ਉਧਰ ਕੋਈ ਮੂੰਹ ਸਿਰ ਬਣਿਆ ਗੱਲ ਦਾ। ਇੱਥੇ ਵੀਹ ਮੁੰਡੇ ਆਏ ਨੇ ਉਧਰੋਂ ਮੁੜ ਕੇ, ਕੰਮ ਉਧਰ ਮਿਲਦਾ ਨਹੀਂ, ਬੁਰੇ ਹਾਲਾਤ ਨੇ, ਤੈਨੂੰ ਵੀ ਪਤਾ ਹੈ। ਤੂੰ ਤਾਂ ਹੁਣ ਸੁਣ ਕੇ ਜਵਾਕਾਂ ਦੀਆਂ ਗੱਲਾਂ, ਜਿਹੜਾ ਕੋਈ ਉਧਰੋਂ ਆਉਂਦਾ ਉਹਨਾਂ ਦੀ ਚਹਿਲ ਪਹਿਲ ਦੇਖ ਕੇ ਕਹਿ ਦਿੰਦਾ ਬਾਪੂ ਬਾਹਰ ਜਾਣਾ।
ਨਾ ਸੈੱਟ ਆ ਉਧਰ, ਮੈਨੂੰ ਮਿਲਿਆ ਸੀ ਮੁੰਡਾ ਅੱਜ।
ਉਹ ਮਿਲਿਆ ਤਾਂ ਅਸੀਂ ਮਿਲਿਆ ਉਹਨਾਂ ਨੂੰ, ਪੁੱਛ ਕੇ ਤਾਂ ਦੇਖੋ ਤੇ ਕਿਵੇਂ ਲਮਕ ਕੇ ਕੰਮ ਕਰਦੇ ਆ, ਕਿਹੜੇ ਲੋਟ ਬੁਰੇ ਹਾਲਾਤ ਨੇ ਉਹਨਾਂ ਦੇ। ਇੱਥੇ ਦੇਖ ਲੈਣਾ ਉਹਨਾਂ ਦੇ ਫੋਨ ਫੜਿਆ ਤਾਂ ਐਨਕਾਂ ਦੇਖ ਲੈਣਾ ਤੇ ਬਾਪੂ ਮੈਂ ਬਾਹਰ ਜਾਣਾ, ਤੀਜੇ ਦਿਨ ਜਿੱਦ ਫੜ ਕੇ ਬਹਿ ਜਾਣਾ।
ਤੂੰ ਕਰ ਫਿਰ ਮੇਰਾ ਕੋਈ ਮੂੰਹ ਸਿਰ ਆ,
ਉਹ ਇੱਥੇ ਹੀ ਕੰਮਕਾਰ ਕਰ ਲੈ ਕੋਈ,
ਇੱਥੇ ਨੀ ਕੁਛ ਬਣਦਾ।
ਕਿਤੇ ਫੈਕਟਰੀ ਫੂਕਟਰੀ ਚ ਲੱਗ ਜਾ। ਮੈਂ ਖੇਤੀ ਕਰੀ ਜਾਂਦਾ, ਜਿਹੜੇ ਹੈਗੇ ਆ ਪੰਜ ਚਾਰ ਕਿੱਲੇ। ਦੇਖ ਲੈ ਯਾਰ ਸ਼ੇਰਾ, ਜੇ ਇੱਧਰ ਸਰਦਾ ਸੁਰ ਕਰ ਲਾ,
ਕਰਦੇ ਬਾਪੂ ਯਾਰ ਕੋਈ ਮੇਰਾ।
ਉਹ ਕਰਤਾ ਦਈਏ। ਓਏ ਉਹ ਕਿਹੜਾ ਆਉਂਦਾ ਮੈਂਬਰ ਨੂੰ ਨਾਲ ਲਈ?
ਆ ਬੈਠਾ ਹੈ।
ਲੱਗਦਾ ਕੋਈ ਯਾਰ ਅਫਸਰ ਲੱਗਦਾ ਉਹ ਕੋਈ ਯਾਰ, ਮੈਨੂੰ ਤਾਂ ਲੱਗਦਾ ਜਿਹੜਾ ਪੰਦਰ ਤੂੰ ਆ ਕਢਾਇਆ ਸੀ ਕਿਸ਼ਤਾਂ ਤੇ, ਉਹਦੇ ਵਾਲੇ ਲੱਗਦੇ ਆ। ਦੇਖਦੇ ਆ ਕਿਹੜੇ ਆ ਫਿਰ।
ਨੰਬਰ ਹੀ ਦੱਸੂ ਇਹਦਾ।
ਉਹ ਕਿਵੇਂ ਆ ਪ੍ਰਧਾਨ? ਉਹ ਠੀਕ ਹੈ। ਹੋਰ ਭਾਈ ਹੋਰ ਜੀ, ਸਤਿ ਸ੍ਰੀ ਅਕਾਲ ਜੀ।
ਕੀ ਹਾਲ ਹੈ ਕਰਮ ਸਿੰਘ? ਠੀਕ ਠਾਕ ਆ।
ਸਤਿ ਸ਼੍ਰੀ ਅਕਾਲ ਜੀ।
ਆਓ ਜੀ।
ਆਏ ਆਏ ਆਏ, ਕਿੱਥੇ? ਮੈਂ ਤੈਨੂੰ ਘਰੇ ਵੀ ਦੇਖ ਕੇ ਆਇਆ, ਗੁਰਦੁਆਰੇ ਕੋਲ ਦੇਖ ਕੇ ਆਇਆ, ਕਿੱਧਰ ਲੱਗ ਗਿਆ ਸੀ?
ਉਹ ਮੈਂ ਤਾਂ ਜੀ ਇੱਥੇ ਮੂੰਗੀ ਦੇਖਣ ਆ ਗਿਆ, ਰਾਤ ਮੀਂਹ ਪੈ ਗਿਆ, ਕਰੰਟ ਹੋ ਗਈ, ਮੁੰਡਾ ਨਾਲ ਆ ਗਿਆ ਇਹ ਮਗਰ।
ਤਾਂ ਦੇ ਆਏ ਸੀ
ਆਰਡਰ ਕਾਹਦੇ ਆ ਗਏ ਜੀ ਇਹ?
ਉਹ ਜਿਹੜਾ ਤੁਸੀਂ ਆ ਕਢਾਇਆ ਸੀ ਮੋਟਰਸਾਈਕਲ ਦੀ ਕਿ ਦੋ ਕਿਸ਼ਤਾਂ ਭਰ ਕੇ ਮੁੜ ਕੇ ਕਿਸ਼ਤਾਂ ਨਹੀਂ ਭਰੀਆਂ, ਵਿਆਹ ਵੇਲੇ ਭਰੀਆਂ ਸੀ। ਹਾਂ, ਉਦੋਂ ਮੁੜ ਕੇ ਕੋਈ ਕਿਸ਼ਤ ਹੀ ਨਹੀਂ ਆਈ ਕਰਮ ਸਿਆਂ।
ਭਰੀ ਤਾਂ ਸੀ ਬਾਪੂ ਆਪਾਂ।
ਉਹ ਉਹ ਤਾਂ ਦੋ ਹੀ ਭਰੀਆਂ ਸੀ ਪੁੱਤ, ਇਹ ਹੁਣ ਕੁੜੀ ਦਾ ਵਿਆਹ ਕਰਕੇ ਹਟਿਆ, ਰਹਿੰਦੀ ਹੈ ਇੱਕ ਕਿਸ਼ਤ। ਤੈਨੂੰ ਆਖਿਆ ਸੀ, ਹਲੇ ਤੂੰ ਬਾਹਰ ਜਾਣ ਨੂੰ ਫਿਰਦਾ ਹੈ। ਆਹੀ ਕਿਸ਼ਤ ਹੀ ਨਹੀਂ ਲੋਟ ਆਉਂਦੀਆਂ ਇੱਥੇ।
ਇਹਦੀ ਜਿਹੜੀਆਂ ਅਹ, ਕਰਮ ਸਿਆਂ, ਜਿਹੜੀ ਦੀ ਕਿਸ਼ਤ ਬਣਦੀ ਹੈ ਉਹ ਤੀਹ ਸੌ ਚਾਲੀ ਬਣਦੀ ਹੈ।
ਉਹ ਤਾਂ ਠੀਕ ਹੈ ਜੀ, ਭਰ ਦਿਆਂਗੇ ਫਿਰ ਕੋਈ ਮਾੜਾ ਜਿਹਾ।
ਬਾਬਾ, ਇੱਕ ਤਰੀਕ ਨੂੰ ਭਰਨੀ ਹੁੰਦੀ ਹੈ ਸਾਨੂੰ ਤਾਂ ਤੋਂ।
ਹੈਗਾ ਮੈਂਬਰ ਜੀ ਮਾੜਾ ਮੋਟਾ ਤਾਂ।
ਨਹੀਂ ਭਰਦਾ ਨਹੀਂ ਵੀਰੇ, ਪਹਿਲਾਂ ਡਬਲ ਡਬਲ ਮੋਟਰਸਾਈਕਲ ਦੀਆਂ ਮੈਂ ਬਾਹਲੀਆਂ ਲੇਟ ਕਰਤੀਆਂ ਕਰਮ ਸਿਆਂ। ਚ- ਤਿੰਨ ਕਿਸ਼ਤਾਂ ਪਹਿਲਾਂ ਡਿਊ ਹੋ ਗਈਆਂ, ਦੋ ਕਿਸ਼ਤਾਂ ਹੁਣ ਡਿਊ ਹੋ ਗਈਆਂ।
ਉਹ ਤਾਂ ਮੰਨਦੇ ਆ ਜੀ,
ਜੇ ਦੇਖ ਅਸੀਂ ਨੂੰ ਬੈਂਕ ਜਮ੍ਹਾਂ ਕਰ ਲੈਂਦੇ ਆ, ਹੋਰ ਹੱਲ ਕੀ ਹੈ?
ਉਹ ਸਾਡੀ ਵੀ ਮਜਬੂਰੀ ਸਮਝੋ ਤੁਸੀਂ, ਫਸਲ ਦੇ ਹਿਸਾਬ ਨਾਲ ਹੀ ਕਿਸ਼ਤ ਭਰਦੇ ਆ ਤੇ ਐਤਕੀ ਲਾ ਲਓ ਤੁਸੀਂ ਮੌਸਮ ਨਹੀਂ ਖਹਿੜਾ ਛੱਡਦਾ, ਹੁਣ ਕਦੇ ਕੁਛ ਹੋ ਜਾਂਦਾ ਕਦੇ ਕਣਕ ਘਰੇ ਪਈ ਹੈ ਜੀ।
ਇਹ ਤੇ ਸਾਡਾ ਤਾਂ ਸਾਡੇ ਦਾ ਦੇਖ ਪਿਓ ਦਾ ਨਹੀਂ ਹੈਗਾ, ਇਹ ਸਾਡੇ ਦਾ ਪਿਓ ਦਾ ਨਹੀਂ ਹੈਗਾ, ਸਾਨੂੰ ਤਾਂ ਤੋਂ ਆਰਡਰ ਕਰਦੇ ਨੇ। ਚੌਥਾ ਮਹੀਨਾ ਖਤਮ ਹੋ ਗਿਆ, ਕਿਸ਼ਤ ਭਰੋ ਭਾਈ ਇਹਦੀ, ਨਹੀਂ ਕਿਸ਼ਤ ਭਰ ਹੁੰਦੀ ਤੂੰ ਸਾਨੂੰ ਅਸੀਂ ਚੱਕ ਕੇ ਲੈ ਜਾਂਦੇ ਨੂੰ। ਹੱਲ ਕੀ ਹੈ? ਤੂੰ ਤੇ ਦੋ ਕਿਸ਼ਤਾਂ ਭਰੀਆਂ ਸੀਗੀਆਂ, ਤੁਸੀਂ ਦੋ ਕਿਸ਼ਤਾਂ ਭਰੀਆਂ ਨੇ ਅਹ ਅੱਜ ਤੱਕ, ਅਹ ਛੇ- ਛੇ ਕਿਸ਼ਤ ਛੇਵੀਂ ਆ ਗਈ, ਕਿਸ਼ਤਾਂ ਚਾਰ ਡਿਊ ਹੋ ਗਈਆਂ।
ਨਹੀਂ ਉਹ ਤਾਂ ਚਲੋ ਤੁਸੀਂ ਤਾਂ ਚਲੋ ਜੀ ਫਿਰ ਭਰ ਦਿਆਂਗੇ, ਹੌਲੀ ਹੌਲੀ ਭਰ ਦਿਆਂਗੇ। ਆਹ ਮੈਂਬਰ ਹੈਗਾ ਵਿੱਚ, ਇਹਦੀ ਮਾੜੀ ਮੋਟੀ ਜ਼ਿੰਮੇਵਾਰੀ ਲੈ ਲਓ ਪਿੰਡ ਦਾ।
ਭਰ ਦਿਓ। ਚੱਲ ਕੋਈ ਨਾ, ਭਰ ਦੂ ਜੀ ਦਸ ਪੰਦਰਾਂ ਦਿਨਾਂ ਤੱਕ ਆ ਹਿਸਾਬ ਕਿਤਾਬ ਜਿਹਾ ਕਰਕੇ ਕਣਕ ਦਾ।
ਚਲੋ ਠੀਕ ਹੈ, ਜਿਵੇਂ ਪੰਚਾਇਤ ਕਹਿੰਦੀ ਹੈ, ਪੰਚਾਇਤ ਦੇ ਅਸੀਂ ਫੇਰ ਵੀ ਪੰਚਾਇਤ ਦੇ ਨਾਲ ਹੁੰਨੇ ਆ, ਕੋਈ ਗੱਲ ਨਹੀਂ ਪਿੰਡ ਦੇ।
ਮੈਂ ਇਮਾਨਦਾਰ ਬੰਦਾ ਇਹਦਾ, ਇਹ ਤਾਂ ਉਹੀ ਕਿਤੇ ਕੁਦਰਤੀ ਲੇਟ ਹੋ ਗਿਆ
ਹਾਂ
ਇਹ ਵੀ ਜ਼ੋਰ ਲਾਇਆ ਸੀ ਜਵਾਕ ਨੂੰ, ਕਾਹਨੂੰ ਮੰਨਦਾ ਵੀ ਵਿਆਹ ਕਰਕੇ ਹਟੇ ਆ, ਇਹ ਇਹ ਕਢਾ ਲਿਆ ਪਤੰਦਰ ਇਹਨੇ ਹੁਣ।
ਗਾ। ਇਹ ਹਿੰਡ ਫੜ ਲੈਂਦੇ ਅੱਜ ਕੱਲ।
ਚੱਲ ਠੀਕ ਹੈ, ਕਰਮ ਸਿਆਂ ਨੂੰ ਦਸ ਨੂੰ ਪਹਿਲਾਂ ਭਰ ਦੇ, ਠੀਕ ਹੈ, ਬਹੁਤ ਲੇਟ ਹੋ ਗਿਆ।
ਠੀਕ ਹੈ ਜੀ, ਕੋਈ ਨਹੀਂ ਜੀ, ਜ਼ਰੂਰ, ਚੰਗਾ ਜੀ।
ਚੰਗਾ ਭਾਈ।
ਠੀਕ ਹੈ।